ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਮਟਰ ਛਿੱਲਣ ਦੀ। ਜਿਵੇਂ ਕਿ ਹੁਣ ਆਪਾਂ ਘਰ ਦੇ ਵਿੱਚ ਮਟਰ ਲੈਣੇ ਆਂਗੇ ਸਬਜ਼ੀ ਵਗੈਰਾ ਵਾਸਤੇ, ਤੇ ਕਈ ਵਾਰ ਆਪਾਂ ਜ਼ਿਆਦਾ ਮਟਰ ਲੈ ਲੈਂਦੇ ਆ ਜੀ ਤੇ ਕੱਢਣੇ ਇਹ ਔਖੇ ਹੋ ਜਾਂਦੇ ਹੈਗੇ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਾਂਗੇ, ਸਭ ਤੋਂ ਤੇਜ਼ ਤੇ ਸੌਖਾ ਤਰੀਕਾ ਦੱਸਾਂਗੇ ਜੀ ਮਟਰ ਕੱਢਣ ਦਾ। ਮਿੰਟਾਂ ਵਿੱਚ ਦੀ ਜੀ ਆਪਾਂ ਢੇਰਾਂ ਦੇ ਢੇਰ ਮਟਰ ਦੇ ਛਿੱਲ ਸਕਦੇ ਹਾਂ ਇੱਕ ਗ੍ਰੇਟਰ ਦੇ ਕਮਾਲ ਨਾਲ। ਤੇ ਜੇਕਰ ਆਪਾਂ ਹੱਥਾਂ ਨਾਲ ਇਸ ਤਰੀਕੇ ਨਾਲ ਮਟਰ ਛਿੱਲਦੇ ਹਾਂ ਜੀ ਤਾਂ ਬਹੁਤ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਇਹਨਾਂ ਤੇ ਕੱਢਣ ਤੇ, ਤੇ ਕਈ ਵਾਰ ਨਹੁੰ ਵੀ ਦੁਖਣ ਲੱਗ ਜਾਂਦੇ ਹੱਥਾਂ ਦੇ ਇਸ ਤਰੀਕੇ ਨਾਲ। ਤੇ ਚਲੋ ਜੀ, ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਹੜਾ ਤਰੀਕਾ ਆਪਾਂ ਵਰਤਾਂਗੇ ਮਟਰ ਛਿੱਲਣ ਦਾ, ਕੱਢਣ ਦਾ ਜੀ। ਤੇ ਮਟਰ ਕੱਢਣ ਲਈ ਜੀ ਸਭ ਤੋਂ ਪਹਿਲਾਂ ਆਪਾਂ ਕੋਈ ਲੈ ਲੈਣਾ ਬਰਤਨ ਜਾਂ ਬਾਲਟੀ ਵਗੈਰਾ ਜਿਹ 'ਚ ਆਪਾਂ ਮਟਰ ਭਿਉਣੇ ਆਂਗੇ। ਤੇ ਇੱਥੇ ਆਪਾਂ ਲਵਾਂਗੇ ਗਰਮ ਪਾਣੀ ਜੀ, ਗਰਮ ਪਾਣੀ ਲੈ ਲੈਣਾ ਆਪਾਂ ਨੇ, ਹੋਰ ਆਪਾਂ ਨੂੰ ਇੱਥੇ ਕੁਝ ਵੀ ਨਹੀਂ ਚਾਹੀਦਾਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਰੇ ਮਟਰ। ਇਹ ਸਾਰੇ ਮਟਰ ਆਪਾਂ ਵਿੱਚ ਪਾ ਦਾਂਗੇ ਜੀ, ਜਿੰਨੇ ਵੀ ਆਪਾਂ ਕੱਢ ਕੇ ਰੱਖਣੇ ਹੈਗੇ। ਗਰਮ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਭਿਉਂ ਦੇਣੇ ਆ ਸਾਰੇ ਮਟਰ ਆਪਾਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਜੀ। ਦਸ ਮਿੰਟ ਲਈ ਆਪਾਂ ਇਹਨਾਂ ਨੂੰ ਰੱਖ ਦਾਂਗੇ ਜੀ ਮਟਰਾਂ ਨੂੰ ਇਸ ਤਰੀਕੇ ਨਾਲ ਹੀ ਪਾਣੀ ਦੇ ਵਿੱਚ ਢੱਕ ਕੇ ਰੱਖ ਦਾਂਗੇ। ਦਸ ਮਿੰਟ ਹੋ ਗਏ ਜੀ ਤੇ ਹੁਣ ਆਪਾਂ ਮਟਰਾਂ ਨੂੰ ਕੱਢ ਲਾਂਗੇ ਟੋਕਰੀ ਦੇ ਵਿੱਚ, ਸਾਰੇ ਪਾਣੀ ਚੋਂ ਬਾਹਰ ਕੱਢ ਲਾਂਗੇ ਆਪਾਂ ਇਹਨੂੰ ਜੀ, ਮਟਰਾਂ ਨੂੰ ਸਾਰਿਆਂ ਨੂੰ। ਤੇ ਇੱਥੇ ਆਪਾਂ ਮਟਰ ਸਾਰੇ ਬਾਹਰ ਕੱਢ ਲਏ ਜੀ ਪਾਣੀ ਦੇ ਵਿੱਚੋਂ। ਤੇ ਹੁਣ ਆਪਾਂ ਤੁਹਾਨੂੰ ਛਿੱਲ ਕੇ ਦਿਖਾਉਨੇ ਆ ਇਹਨਾਂ ਨੂੰ ਕਿਵੇਂ ਛਿੱਲਣਾ ਆਪਾਂ ਨੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਮਟਰ ਛਿੱਲ ਕੇ ਦਿਖਾਉਨੇ ਆ ਗ੍ਰੇਟਰ ਦਾ ਕਮਾਲ ਕਿਵੇਂ ਆ ਇਹ। ਇਸ ਤਰੀਕੇ ਨਾਲ ਆਪਾਂ ਬਸ ਇਸ ਤਰੀਕੇ ਇਸ ਤਰੀਕੇ ਨਾਲ ਜੀ ਆਪਾਂ ਫਟਾਫਟ ਸਾਰੇ ਮਟਰ ਕੱਢ ਲਾਂਗੇ। ਵੇਖੋ, ਸਾਰੇ ਦਾਣੇ ਨਿਕਲ ਰਹੇ ਆ ਫਟਾਫਟ, ਆਪਣੀ ਟੋਕਰੀ 'ਚ ਹੀ ਜਾਣਗੇ ਇਹ ਸਾਰੇ ਦਾਣੇ, ਤਾਂ ਕਰਕੇ ਆਪਾਂ ਟੋਕਰੀ 'ਚ ਕੱਢ ਕੇ ਦਿਖਾ ਰਹੇ ਆ ਤੁਹਾਨੂੰ ਵੀ ਆਸੇ-ਪਾਸੇ ਨਾ ਖਿੰਡਣ ਇਹ ਇਸ ਤਰੀਕੇ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਮਟਰ ਮਿੰਟੋ ਮਿੰਟ ਕੱਢ ਲਾਂਗੇ। ਇਹ ਵੇਖੋ, ਖਾਲੀ ਹੋ ਗਏ। ਤੇ ਸਾਰੇ ਮਟਰ ਆਪਾਂ ਇਸ ਤਰੀਕੇ ਨਾਲ ਹੀ ਫਟਾਫਟ ਕੱਢ ਲਾਂਗੇ। ਇਹ ਵੇਖੋ ਜੀ, ਸਾਰੇ ਮਟਰ ਖਾਲੀ ਹੋ ਰਹੇ ਆ ਮਿੰਟੋ ਮਿੰਟ ਹੀ। ਇੱਥੇ ਆਪਣੇ ਹੱਥ ਵੀ ਨਹੀਂ ਦਰਦ ਕਰਨਗੇ ਤੇ ਨਾ ਹੀ ਆਪਾਂ ਬੋਰ ਹੋਵਾਂਗੇ ਮਟਰ ਕੱਢਣ 'ਚ। ਮਟਰਾਂ ਦੇ ਕੱਢ ਲਾਂਗੇ ਜੀ ਇਸ ਤਰੀਕੇ ਨਾਲ। ਤੇ ਨਾ ਹੀ ਇੱਥੇ ਵੇਖੋ ਮਟਰਾਂ ਦਾ ਕਲਰ ਵੀ ਨਹੀਂ ਕੋਈ ਚੇਂਜ ਹੋਇਆ, ਬਦਲਿਆ ਨਹੀਂ ਮਟਰਾਂ ਦਾ ਕਲਰ ਵੀ, ਤੇ ਹਰੇ ਦੇ ਹਰੇ ਪਏ ਆ ਇਸ ਤਰੀਕੇ ਨਾਲ। ਤੁਹਾਨੂੰ ਕੱਢ ਕੇ ਦਿਖਾਉਣੇ ਆ ਮਟਰ ਇਸ ਤਰੀਕੇ ਨਾਲ। ਇਹ ਵੇਖੋ, ਮਿੰਟੋ ਮਿੰਟ ਮਟਰ ਨਿਕਲਦੇ ਆ ਜੀ ਆਪਣੇ।
ਤੇ ਵੇਖੋ ਜੀ, ਇਹਨੂੰ ਆਪਾਂ ਹੱਥ ਨਾਲ ਵੀ ਇਸ ਤਰੀਕੇ ਨਾਲ ਮਿੰਟੋ ਮਿੰਟ ਹੁਣ ਕੱਢ ਲਾਂਗੇ ਆਪਾਂ ਸਾਰੇ ਮਟਰਾਂ ਨੂੰ। ਹੱਥ ਨਾਲ ਵੀ ਇਹ ਮਿੰਟੋ ਮਿੰਟ ਹੀ ਨਿਕਲ ਜਾਣਗੇ, ਕੋਈ ਇਹਨਾਂ ਤੇ ਔਖਾ ਨਹੀਂ ਲੱਗਦਾ ਹੈਗਾ ਜੀ। ਇਸ ਤਰੀਕੇ ਨਾਲ ਇਹ ਜਦੋਂ ਪੋਲੇ ਹੋ ਜਾਂਦੇ ਨਾ ਛਿਲਕੇ ਇਹਨਾਂ ਦੇ, ਤੇ ਸਾਰੇ ਮਟਰ ਫਟਾਫਟ ਨਿਕਲ ਜਾਂਦੇ ਹੈਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਮਿੰਟੋ ਮਿੰਟ ਆਪਾਂ ਢੇਰਾਂ ਦੇ ਢੇਰ ਮਟਰ ਕੱਢ ਕੇ ਤੇ ਆਪਾਂ ਵਰਤ ਸਕਦੇ ਆ ਇਹ ਮਟਰ ਇਸ ਤਰੀਕੇ ਨਾਲ ਕੱਢ ਕੇ ਜੀ। ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ, ਤੇ ਜੇਕਰ ਤੁਹਾਨੂੰ ਵੀ ਇਹ ਮਟਰ ਛਿੱਲਣ ਦਾ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।